ਸਾਥੀਓ, ਅੱਜ ਮੈਂ ਇੱਥੇ ਮਾਛੀਵਾੜਾ ਸਾਹਿਬ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਦੇ ਨੇੜੇ ਇੱਥੇ ਖੜੇ ਹਾਂ ਅਸੀਂ, ਜਿਹੜਾ ਰਸਤਾ ਬਲੀਵੇਗ ਵੱਲ ਨੂੰ ਜਾਂਦਾ। ਤੁਹਾਨੂੰ ਇਹ ਦੱਸਣ ਲੱਗਿਆ ਵੀ ਮਾਛੀਵਾੜੇ ਦਾ ਅੱਜ ਤੁਸੀਂ ਦੇਖੋ ਇੰਨਾ ਕਾ ਮਾੜਾ ਹਾਲ ਹੋ ਚੁੱਕਿਆ ਹੋਇਆ। ਦਿਨ ਦਿਹਾੜੇ ਇੱਥੇ ਲੁੱਟ ਖੋਹ ਦੀ ਜਿਹੜੀ ਵਾਰਦਾਤ ਆ ਜਾਂ ਇਦਾਂ ਦੇ ਮਸਲੇ ਹਰ ਰੋਜ਼ ਇੱਥੇ ਵਾਪਰ ਰਿਹਾ। ਦਿਨੇ ਦੁਪਹਿਰੇ ਲੋਕੀ ਇੱਥੇ ਲੁੱਟੇ ਜਾ ਰਹੇ ਨੇ, ਪ੍ਰਸ਼ਾਸਨ ਦੇ ਹੱਥ ਖੜੇ ਨੇ। ਪ੍ਰਸ਼ਾਸਨ ਨੂੰ ਦੋ ਤਿੰਨ ਕੁ ਦਿਨ ਪਹਿਲਾਂ ਮੇਰੀ ਮਾਤਾ ਜੀ ਦਾ ਇੱਥੇ ਚੌਂਕ ਦੇ ਕੋਲ ਬਾਲੀਆਂ ਬੂਲੀਆਂ ਖੋਹਣ ਲੱਗੇ ਸੀ, ਉੱਥੇ ਗੱਡੀ 'ਚ ਉਹਨਾਂ ਨੂੰ ਧੱਕੇ ਨਾਲ ਬਿਠਾ ਲਿਆ ਸੀ। ਅਸੀਂ ਕੰਪਲੇਂਟ ਲਿਖਾ ਕੇ ਆਏ ਆ, ਕੋਈ ਕਾਰਵਾਈ, ਕੋਈ ਐਕਸ਼ਨ ਨਹੀਂ, ਕੋਈ ਇੱਥੇ ਕੋਈ ਸੇਫਟੀ ਨਹੀਂ ਹੈਗੀ। ਆ ਮਾਤਾ ਜੀ ਦਾ ਹੁਣ ਆ ਇਧਰੋਂ ਆ ਰਹੇ ਸੀ ਮਾਤਾ ਜੀ, ਇਹਨਾਂ ਦੇ ਨਾ ਪ- ਬੈਗ ਤੇ ਪੱਚੀ ਹਜ਼ਾਰ ਰੁਪਈਆ ਕੋਲ ਸੀਗਾ, ਮੋਬਾਈਲ ਖੋ ਕੇ ਲੈ ਗਏ। ਕਦੋਂ ਦੀ ਗੱਲ ਹੈ ਜੀ ਤੁਹਾਡੀ?
ਪੰਜ ਵਜੇ।
ਸਾਢੇ ਪੰਜ ਤੋਂ ਛੇ ਦੇ ਵਿੱਚ ਆ।
ਤੁਸੀਂ ਇਧਰੋਂ ਕਿੱਧਰੋਂ ਆ ਰਹੇ ਸੀ?
बैंक ਤੋਂ आ रहे थे, ट्रांसफार्म को उन्होंने ਹੌਲੀ ਹੌਲੀ, एक बंदा मोटरसाइकिल से ਹੌਲੀ ਹੌਲੀ जा रहा था, एक मेरे पीछे आ रहा था। मोटरसाइकिल वाला बैक करा, उधर घुमा लिया, वो बस पीछे बैग छीन के मोटरसाइकिल पर बैठा इधर।
ਹੁਣ ਹੁਣ ਲੈ ਗਏ ਆ?
ਹੁਣ ਇਹ ਸਾਢੇ ਪੰਜ ਵਜੇ ਦੀ ਗੱਲ ਆ।
ਤੇ ਹੁਣ ਪੁਲਿਸ ਵਾਲੇ ਕਹਿੰਦੇ ਆ।
ਆਹ ਚੀਜ਼ ਹੈ ਜੀ, ਆਹ ਦੇਖ ਲਓ ਤੁਸੀਂ, ਆਹ ਹਾਲ ਆ। ਇਹ ਇੱਕ ਦਿਨ ਛੱਡ ਕੇ ਦੂਜੇ ਤੀਜੇ ਦਿਨ ਹਰ ਦਿਨ ਇਹ ਵਾਪਰਨਾ, ਇਹ ਵਾਪਰਦਾ ਹੀ ਹੁੰਦਾ ਜੀ ਇੱਥੇ। ਆਹ ਚੀਜ਼ਾਂ ਹੋ ਰਹੀਆਂ ਨੇ ਮਾਛੀਵਾੜਾ ਸਾਹਿਬ ਦੇ ਵਿੱਚ। ਅਸੀਂ ਪ੍ਰਸ਼ਾਸਨ ਨੂੰ, ਉੱਪਰਲੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ। ਤਿੰਨ ਚਾਰ ਦਿਨ ਪਹਿਲਾਂ ਮੇਰੀ ਮਾਤਾ ਜੀ ਦਾ ਕ- ਕੰਨ ਚੋਂ ਬਾਲੀ ਖੋ ਕੇ ਲੈ ਕੇ ਚੱਲੇ ਸੀਗੇ, ਗੱਡੀ 'ਚ ਬਿਠਾ ਲਿਆ ਸੀ ਧੱਕੇ ਨਾਲ। ਆਹ ਹਾਲ ਹੋ ਚੁੱਕਿਆ ਮਾਛੀਵਾੜੇ ਦਾ ਜੀ, ਕੋਈ ਸੁਣਵਾਈ ਨਹੀਂ ਇੱਥੇ। ਇਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ। ਧੰਨਵਾਦ।